ਅੱਜ ਭਾਰਤੀ ਜਨਤਾ ਪਾਰਟੀ ਦੀ ਸਾਡੇ ਚੁਣਾਵ ਦਾ ਆਗਾਜ਼, ਚੁਣਾਵ ਦੇ ਪ੍ਰਚਾਰ ਦਾ ਆਗਾਜ਼ ਸਾਡੇ ਮਾਨਨੀਯ ਰਾਸ਼ਟਰੀ ਅਧਿਅਕਸ਼ ਜੇਪੀ ਨੱਡਾ ਜੀ ਨੇ ਇੱਕ ਵਾਰ ਫਿਰ ਮੋਦੀ ਸਰਕਾਰ ਦਾ ਬੈਨਰ ਬਣਾ ਕੇ ਉਹਦਾ ਆਗਾਜ਼ ਕੀਤਾ। ਉਸੇ ਕੜੀ ਦੇ ਵਿੱਚ ਅੱਜ ਦੇਸ਼ ਭਰ ਦੇ ਵਿੱਚ ਸਾਰੇ ਜ਼ਿਲ੍ਹਾ ਪ੍ਰਧਾਨਾਂ ਨੂੰ ਵੱਲੋਂ ਇਹ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਇਸ ਦਾ ਆਗਾਜ਼ ਕੀਤਾ ਗਿਆ। ਆਉਣ ਵਾਲਾ ਸਮਾਂ, ਬਦਲਦੇ ਹੋਏ ਭਾਰਤ ਦਾ ਸਮਾਂ ਔਰ ਬਦਲਦੇ ਹੋਏ ਭਾਰਤ ਦੇ ਸਰੂਪ ਦਾ ਸਮਾਂ, ਜਿਸ ਢੰਗ ਦੇ ਨਾਲ ਪਿਛਲੇ 10 ਸਾਲਾਂ 'ਚ ਮੋਦੀ ਜੀ ਵੱਲੋਂ ਦੇਸ਼ ਨੂੰ ਇੰਨੀਆਂ ਅਚੀਵਮੈਂਟਸ ਦੇ ਕੇ, ਦੇਸ਼ ਨੂੰ ਇੰਨੇ ਵੱਡੇ ਵੱਡੇ ਪ੍ਰੋਜੈਕਟ ਦੇ ਕੇ ਡਿਵੈਲਪਮੈਂਟ ਦੇ ਰਸਤੇ ਤੇ ਲੈ ਕੇ ਗਏ ਨੇ, ਜਿਸ ਢੰਗ ਦੇ ਨਾਲ ਭਾਰਤ ਨੂੰ 10ਵੇਂ ਨੰਬਰ ਤੋਂ ਪੰਜਵੀਂ ਅਰਥ ਵਿਵਸਥਾ ਬਣਾਇਆ ਔਰ ਆਉਣ ਵਾਲੇ ਸਾਲ ਦੇ ਵਿੱਚ ਇਹ ਤੀਸਰੀ ਅਰਥ ਵਿਵਸਥਾ ਬਣਨ ਜਾ ਰਹੀ ਹੈ। ਜਿਸ ਢੰਗ ਦੇ ਨਾਲ ਸਾਡਾ ਦੇਸ਼ ਦਾ ਇਨਫਰਾਸਟ੍ਰਕਚਰ, ਚਾਹੇ ਰੋਡਜ਼ ਹੋਣ, ਚਾਹੇ ਸਾਡਾ ਦੇਸ਼ ਦੇ ਵਿਗਿਆਨਿਕ ਹੋਣ, ਚਾਹੇ ਸਾਡੇ ਦੇਸ਼ ਦਾ ਕਿਸਾਨ ਹੋਵੇ, ਚਾਹੇ ਸਾਡੇ ਦੇਸ਼ ਦਾ ਮਜ਼ਦੂਰ ਹੋਵੇ, ਚਾਹੇ ਉਦਯੋਗਪਤੀ ਹੋਵੇ, ਹਰੇਕ ਤਰੱਕੀ ਦੇ ਰਸਤੇ ਤੇ ਜਾ ਰਿਹਾ। ਤਾਂ ਉਸ ਕੜੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਦੇਸ਼ ਇਹ ਚਾਹੁੰਦਾ ਵੀ ਦੁਬਾਰਾ ਫਿਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਬਣਨ। ਉਸ ਕੜੀ ਦੇ ਵਿੱਚ ਅੱਜ ਦਾ ਅਸੀਂ ਇਹ ਚੁਣਾਵ ਪ੍ਰਚਾਰ ਦਾ ਆਗਾਜ਼ ਆਪਣੇ ਲੁਧਿਆਣੇ ਦੇ ਵਿੱਚ ਸਾਡੇ ਕੈਲਾਸ਼ ਨਗਰ ਮੰਡਲ 'ਚ ਸਾਡੇ ਜ਼ਿਲ੍ਹੇ ਦੀ ਸਾਰੀ ਟੀਮ, ਸਾਡੇ ਮੰਡਲ ਪ੍ਰਧਾਨ, ਜ਼ਿਲ੍ਹੇ ਦੇ ਸਾਰੇ ਅਹੁਦੇਦਾਰਾਂ ਦੀ ਮੌਜੂਦਗੀ 'ਚ ਕੀਤਾ ਔਰ ਅਸੀਂ ਇਸ ਗੱਲ ਦਾ ਲਕਸ਼ ਲੈ ਕੇ ਚੱਲ ਰਹੇ ਹਾਂ ਕਿ ਲੁਧਿਆਣਾ ਲੋਕ ਸਭਾ ਤੋਂ ਇਸ ਵਾਰ ਜਿਹੜਾ ਸਾਡਾ ਮੈਂਬਰ ਪਾਰਲੀਮੈਂਟ ਆ, ਉਹ ਭਾਰਤੀ ਜਨਤਾ ਪਾਰਟੀ ਦਾ ਹੋਵੇਗਾ ਔਰ ਦੇਸ਼ ਦੇ ਸ਼ਾਸਨ ਦੇ ਵਿੱਚ ਮੋਦੀ ਜੀ ਦੇ ਨਾਲ ਲੁਧਿਆਣਾ ਵਾਸੀ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ।
भारत माता की
ਜੈ।
ਜਿਹੜਾ ਕਿ ਕੇਂਦਰ ਵੱਲੋਂ, ਸਾਡੇ ਕੇਂਦਰੀ ਰਾਸ਼ਟਰੀ ਅਧਿਅਕਸ਼ ਸ਼੍ਰੀ ਜੇਪੀ ਨੱਡਾ ਜੀ ਵੱਲੋਂ ਇੱਕ ਕਾਰਜਕ੍ਰਮ ਦਿੱਤਾ ਗਿਆ ਸੀ, ਉਹਦਾ ਆਗਾਜ਼ ਸਾਡੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਰਜਨੀਸ਼ ਧੀਮਾਨ ਜੀ ਨੇ ਉਸ ਮੇਰੇ ਮੰਡਲ ਕੈਲਾਸ਼ ਨਗਰ ਵਿੱਚ ਕੀਤਾ ਔਰ ਸਾਡੇ ਸਾਰੇ ਕਾਰਜਕਰਤਾ ਨਾਲ ਜ਼ਿਲ੍ਹਾ ਪ੍ਰਧਾਨ ਆਪ ਆਏ, ਉਹਨਾਂ ਦੀ ਪੂਰੀ ਟੀਮ, ਸਾਡੇ ਇੰਚਾਰਜ ਡਾਕਟਰ ਸਾਹਿਬ ਔਰ ਸਾਰੇ ਸਾਰੇ ਕਾਰਜਕਰਤਾ ਆਏ। ਮੈਂ ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਔਰ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਸ ਵਾਰ ਇਸ ਜਿਹੜਾ ਮਹਾਯੱਗ ਹੋ ਰਿਹਾ, ਤੀਸਰੀ ਵਾਰ ਪ੍ਰਧਾਨ ਮੰਤਰੀ ਜੀ ਬਣਨ ਜਾ ਰਹੇ ਆ, ਉਹਦੇ ਵਿੱਚ ਸਾਡੇ ਲੁਧਿਆਣੇ ਦੀ ਪੂਰੀ ਦੀ ਪੂਰੀ ਵੋਟਰਾਂ ਦੀ ਸ਼ਮੂਲੀਅਤ ਪੈਣੀ ਚਾਹੀਦੀ ਆ। ਇਸ ਵਾਰ ਐਮਪੀ ਲੁਧਿਆਣੇ ਤੋਂ ਭਾਰਤੀ ਜਨਤਾ ਪਾਰਟੀ ਦਾ ਬਣ ਕੇ ਜਾਵੇ ਤਾਂ ਕਿ ਸਾਨੂੰ ਵੀ ਗਰਵ ਹੋ ਸਕੇ ਕਿ ਇਸ ਵਾਰ ਸਰਕਾਰ ਬਣੀ ਹੈ ਤੇ ਉਹਦੇ ਵਿੱਚ ਸਾਡਾ ਵੀ ਯੋਗਦਾਨ ਹੈ।
ਸਰ, ਜਿੱਦਾਂ ਕਿ ਤਕਰੀਬਨ ਰਾਮ ਮੰਦਿਰ ਦੀ ਤਿਆਰੀ ਚੱਲ ਰਹੀ ਹੈ, ਤਕਰੀਬਨ ਤਿਆਰੀ ਹੋ ਚੁੱਕੀ ਆ, ਉਹਦਾ ਉਦਘਾਟਨ ਕੀਤਾ ਜਾ ਰਿਹਾ 22 ਤਰੀਕ ਨੂੰ, ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਰਾਮ ਮੰਦਿਰ ਇੱਕ ਸਾਰੇ ਹਿੰਦੁਸਤਾਨੀਆਂ ਦੀ ਆਸਥਾ ਵਾ, ਉਹਦੇ 'ਚ ਕਿਸੇ ਪਾਰਟੀ ਦਾ ਪੱਖ ਨਹੀਂ ਹੈਗਾ ਕਿ ਕਿਸੇ ਪਾਰਟੀ ਪੱਖ ਲਈ ਆ, ਉਹ ਸਾਰਿਆਂ ਦਾ ਆਸਥਾ ਵਾ। ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ, ਨਿਮੰਤਰਣ ਦੇਣ ਜਾ ਰਹੇ ਹਾਂ, ਉਹਦੇ 'ਚ ਕਾਂਗਰਸੀ ਪਰਿਵਾਰ ਵੀ, ਆਮ ਆਦਮੀ ਪਾਰਟੀ ਵੀ, ਅਕਾਲੀ ਦਲ ਵੀ, ਜਿਹੜੀ ਮਰਜ਼ੀ ਪਾਰਟੀ ਨਾਲ ਸੰਬੰਧਿਤ ਆ, ਉਹ ਸਾਰੇ ਸਾਨੂੰ welcome ਕਹਿੰਦੇ, ਜੀ ਆਇਆਂ ਨੂੰ ਕਹਿੰਦੇ ਆ, ਉਹ ਸਾਰੇ ਜਾਣ ਲਈ ਇੱਛੁਕ ਆ। ਇਹ ਤਾਂ ਰਾਮ ਮੰਦਿਰ ਭਗਵਾਨ ਦਾ ਜਿਹੜਾ ਕਾਜ ਆ, ਇਹ ਤਾਂ 500 ਸਾਲਾਂ ਤੋਂ ਜਿਹੜਾ ਪੈਂਡਿੰਗ ਪਿਆ ਸੀ। ਚਲੋ, ਇਹ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਯਸ਼ ਲੱਗਣਾ ਸੀ, ਉਹਨਾਂ ਦੇ ਨਾਮ ਤੇ ਤਿਲਕ ਲੱਗਣਾ ਸੀ, ਉਹਨਾਂ ਦੇ ਤਿਲਕ ਲੱਗਣਾ ਸੀ, ਉਹ ਹੋ ਗਿਆ।
ਔਰ ਜਿਹੜਾ ਅਸੀਂ ਅੱਜ ਮੁਹਿੰਮ ਚਾਲੂ ਕੀਤੀ ਹੈ, ਇਹਦਾ ਅਸਰ ਆਪਾਂ ਨੂੰ ਘਰ ਘਰ ਦੇਖਣ ਨੂੰ ਮਿਲੂਗਾ। ਪਿਛਲੇ ਇੱਕ ਮਹੀਨੇ ਤੋਂ ਰਾਮ ਜੀ ਦਾ ਜੋ ਅਯੋਧਿਆ ਤਿਆਰੀ ਚੱਲ ਰਹੀ ਹੈ, ਰਾਮ ਜੀ ਦਾ ਜੋ ਮੰਦਿਰ, ਬਹੁਤ ਭਵਯ ਮੰਦਿਰ ਬਣ ਕੇ ਤਿਆਰ ਹੋਇਆ, ਉਹ ਵੀ ਪੂਰੇ ਸੰਸਾਰ ਦੇ ਵਿੱਚ ਇੱਕ ਮਿਸਾਲ ਪੈਦਾ ਕੀਤੀ ਹੈ ਮੋਦੀ ਸਾਹਿਬ ਨੇ। ਜਿਹੜਾ ਪਿਛਲੇ 500 ਸਾਲ ਤੋਂ ਲੋਕ ਉਡੀਕ ਰਹੇ ਸੀ, ਉਹ ਬਿਲਕੁਲ ਬਣ ਕੇ ਤਿਆਰ ਹੋ ਗਿਆ। ਔਰ ਸਾਰੇ ਹੀ ਅਸੀਂ ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ ਦੀ ਅਗਵਾਈ ਦੇ ਵਿੱਚ ਇੱਥੋਂ ਸੈਂਕੜੇ ਨਹੀਂ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅਯੋਧਿਆ ਜੀ ਕੂਚ ਕਰ ਰਹੇ ਹਾਂ ਤੇ ਪੂਰੇ ਜਿੰਨੀ ਵੀ ਜਨਤਾ ਜਾ ਰਹੀ, ਸਾਰਿਆਂ ਨੂੰ ਸਾਡੀ ਪਾਰਟੀ ਵੱਲੋਂ ਉੱਥੇ ਫ੍ਰੀ ਆਫ ਕੋਸਟ ਲੈ ਕੇ ਜਾਇਆ ਜਾ ਰਿਹਾ। ਔਰ ਜਿਹੜੀ ਅੱਜ ਮੁਹਿੰਮ ਅਸੀਂ ਇਹ ਪੇਂਟਿੰਗ ਦੀ ਮੁਹਿੰਮ ਸ਼ੁਰੂ ਕੀਤੀ ਹੈ, ਇਹਦੇ ਨਾਲ ਵੀ ਇਹ ਜਦੋਂ ਅਸੀਂ ਹਰ ਵਾਰਡ ਦੇ ਵਿੱਚ ਕਮ ਸੇ ਕਮ 40-50 ਜਗ੍ਹਾ ਤੇ ਇੱਕ ਇੱਕ ਵਾਰਡ ਦੇ ਵਿੱਚ ਅਸੀਂ ਪੇਂਟਿੰਗ ਕਰਨ ਜਾ ਰਹੇ ਹਾਂ, ਉਹਦੇ ਨਾਲ ਵੀ ਭਰਪੂਰ ਸਮਰਥਨ ਸਾਡੀ ਪਾਰਟੀ ਨੂੰ ਮਿਲੂਗਾ ਔਰ ਆਉਣ ਵਾਲੇ ਜੋ ਲੋਕ ਸਭਾ ਦੇ ਇਲੈਕਸ਼ਨ ਹੈ, ਉਹਦੇ ਵਿੱਚ ਮੋਦੀ ਸਾਹਿਬ ਦੁਬਾਰਾ 400 ਸੀਟਾਂ ਜਿੱਤ ਕੇ ਦੁਬਾਰਾ ਪ੍ਰਧਾਨ ਮੰਤਰੀ ਬਣਨਗੇ।
ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਜੋ ਉਹਨਾਂ ਨੇ ਸ਼ੁਰੂਆਤ ਕੀਤੀ, ਇਲੈਕਸ਼ਨ ਦਾ ਬਿਗਲ ਵਜਾਇਆ, ਇਹ ਪਹਿਲੀ ਵਾਰੀ ਹੋਣਾ ਇਤਿਹਾਸ ਦੇ ਵਿੱਚ ਕਿ ਲੁਧਿਆਣੇ ਦੀ ਸੀਟ ਭਾਰਤੀ ਜਨਤਾ ਪਾਰਟੀ ਨੇ ਜਿੱਤ ਕੇ ਮੋਦੀ ਦੀ ਝੋਲੀ 'ਚ ਪਾਣੀ ਹੈ। ਔਰ ਅੱਜ ਘਰ ਘਰ ਮੋਦੀ ਦਾ ਨਾਮ ਚੱਲ ਰਿਹਾ। ਔਰ ਤੁਸੀਂ ਦੇਖਿਆ ਵੀ 22 ਤਰੀਕ ਨੂੰ ਮੋਦੀ ਜੀ ਰਾਮ ਮੰਦਿਰ ਦਾ ਓਪਨਿੰਗ ਕਰ ਰਹੇ, ਸ਼ੁਰੂਆਤ ਕਰ ਰਹੇ ਹੈ। ਔਰ ਇੰਨਾ ਉਤਸ਼ਾਹ ਜਿਹੜਾ ਹੈਗਾ, ਕਿਸੇ ਦੀਵਾਲੀ ਦੇ ਮੌਕੇ ਤੇ ਵੀ ਨਹੀਂ ਆਉਂਦਾ ਜਿੰਨਾ ਕਿ ਹੁਣ ਹੋ ਰਿਹਾ। ਦੀਵਾਲੀ ਮਨਾਈ ਜਾ ਰਹੀ ਹੈ, ਬੜੀ ਜ਼ਬਰਦਸਤ ਮਨਾਈ ਜਾ ਰਹੀ ਹੈ। ਔਰ ਮੈਂ ਇਸ ਦੇ ਵਿੱਚ ਸਾਰੀ ਪਬਲਿਕ ਨੂੰ ਅਪੀਲ ਕਰਾਂਗਾ ਕਿ 22 ਤਰੀਕ ਨੂੰ ਹਰ ਘਰ ਦੇ ਅੰਦਰ ਆਪਣਾ ਜਸ਼ਨ ਮਨਾਏ ਜਾਣ, ਦੀਪਮਾਲਾ ਕੀਤੀ ਜਾਵੇ, ਲਾਈਟ ਲਗਾਈ ਜਾਵੇ ਤੇ ਰਾਮ ਜੀ ਨੂੰ ਜਿਹੜੇ 500 ਸਾਲ ਤੋਂ ਬਾਅਦ ਸਾਨੂੰ ਇੱਕ ਮੰਦਿਰ ਦੇ ਦਰਸ਼ਨ ਹੋਣੇ ਆ, ਭਗਵਾਨ ਨੂੰ ਉਹਨਾਂ ਦੀ ਆਪਣੀ ਜਗ੍ਹਾ ਮਿਲਣੀ ਹੈ, ਉਹਦੇ ਸਾਰੇ ਵਧਾਈ ਦੇ ਪਾਤਰ ਨੇ, ਸਾਰੇ ਇਸ ਜਸ਼ਨ ਦੇ ਵਿੱਚ ਸ਼ਾਮਲ ਹੋਣ।
ਜਿਹੜਾ ਆਪਾਂ ਇਲੈਕਸ਼ਨ ਦਾ ਡੰਕਾ ਵੱਜ ਚੁੱਕਿਆ, ਜਿਹੜਾ ਕਿ ਉਹਦੇ ਨਾਲ ਦੀ ਨਾਲ ਅੱਜ ਥਾਂ ਥਾਂ ਹਰ ਇੱਕ ਵਾਰਡ ਦੇ ਵਿੱਚ ਇੱਕ ਗੁਲਾਬ ਦਾ ਫੁੱਲ ਵੀ ਬਣਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਫੁੱਲ ਕਮਲ ਦਾ ਬਣ ਰਿਹਾ ਜੀ, ਭਾਰਤੀ ਜਨਤਾ ਪਾਰਟੀ ਦਾ ਚੁਣਾਵ ਚਿੰਨ੍ਹ ਵੀ ਹੈ ਤੇ ਸਾਡੇ ਜ਼ਿਲ੍ਹਾ ਅਧਿਅਕਸ਼ ਸ਼੍ਰੀ ਰਜਨੀਸ਼ ਧੀਮਾਨ ਜੀ ਨੇ ਅੱਜ ਵਾਰਡ ਨੰਬਰ 3 ਕਾਲੀ ਸੜਕ ਤੋਂ ਇਹ ਜਿਹੜੀ ਵਾਲ ਪੇਂਟਿੰਗ ਦੀ ਸ਼ੁਰੂਆਤ ਕੀਤੀ ਹੈ। ਲੋਕਾਂ ਦਾ ਭਾਰੀ ਉਤਸ਼ਾਹ ਦੇਖਦੇ ਹੋਏ, ਕਿਉਂਕਿ ਮੋਦੀ ਜੀ ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਜਿਹੜੀ ਕਮਾਨ ਆ ਦੇਸ਼ ਦੀ, ਲੋਕ ਚਾਹੁੰਦੇ ਵੀ ਦਵਾ ਦਵ ਇਲੈਕਸ਼ਨ ਆਉਣ ਲੋਕ ਸਭਾ ਦੇ ਤੇ ਦੁਬਾਰਾ ਜਿਹੜੀ ਕਮਾਨ ਆ ਮੋਦੀ ਜੀ ਦੇ ਹੱਥ ਦੇ ਵਿੱਚ ਦੇਸ਼ ਦੀ ਬਾਗਡੋਰ ਸੰਭਾਲ ਦਿੱਤੀ ਜਾਵੇ। ਇਸ ਕਰਕੇ ਜਿੱਥੇ ਕਿਤੇ ਕੋਈ ਵਾਲਸ ਜਿਨ੍ਹਾਂ ਦਾ ਕਿਤੇ ਪੇਂਟ ਖਰਾਬ ਹੋ ਗਿਆ ਜਾਂ ਕਿਤੇ ਗੰਦਗੀ ਕਿਸੇ ਦੀਵਾਰਾਂ ਦੇ ਉੱਤੇ, ਉਹਨਾਂ ਦੇ ਅੱਗੇ ਗੰਦਗੀ, ਉਹਨੂੰ ਸਾਫ਼ ਕਰਕੇ ਅਸੀਂ ਉੱਥੇ ਸਵੱਛਤਾ ਮੁਹਿੰਮ ਦੇ ਤਹਿਤ ਪਹਿਲਾਂ ਸਫਾਈ ਹੁੰਦੀ ਹੈ ਤੇ ਫਿਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਲੋਗਨ ਨੇ ਜਾਂ ਲੋਗੋ ਉੱਥੇ ਪੇਂਟ ਕੀਤਾ ਜਾ ਰਿਹਾ। ਇਹ ਲੋਕਾਂ ਦਾ ਪਿਆਰ ਹੈ। ਲੋਕ ਆਪ ਫੋਨ ਕਰ ਕਰਕੇ ਕਹਿ ਰਹੇ ਵੀ ਸਾਡੀ ਦੀਵਾਰ 'ਤੇ ਵੀ ਪੇਂਟ ਕਰੋ, ਸਾਡੀ ਦੀਵਾਰ ਰਹਿ ਗਈ ਹੈ, ਮੇਰੇ ਗੁਆਂਢੀਆਂ ਦੇ ਹੋ ਗਈ। ਮੈਂ ਪੂਰਾ ਜਿਹੜਾ ਲੁਧਿਆਣਾ ਸ਼ਹਿਰ ਖਾਸ ਤੌਰ 'ਤੇ ਮੋਦੀਮਈ ਇੱਕ ਭਾਰਤੀ ਜਨਤਾ ਪਾਰਟੀ ਦੇ ਰੰਗ 'ਚ ਰੰਗ ਹੈ।